ਸੁਪਨਾ ਸੀ ਅਧਿਆਪਕ ਬਣਨ ਦਾ, ਪਰ ਹੁਣ ਗੰਨੇ ਦਾ ਜੂਸ ਬਣਾਉਣ ਦਾ ਕੰਮ ਸ਼ੁਰੂ ਕੀਤਾ। ਦੇਖੋ ਨੌਜਵਾਨ ਦੀ ਇਹ ਦਿਲਚਸਪ ਕਹਾਣੀ। ਕਿਸਮਤ ਨੇ ਸੁਪਨਿਆਂ ਦਾ ਕੱਢਿਆ ਜਲੂਸ, ਤਾਂ ਨੌਜਵਾਨ ਨੇ ਆਪਣੇ ਹਾਲਾਤ ਬਦਲਣ ਲਈ ਕੱਢਿਆ ਗੰਨੇ ਦਾ ਜੂਸ। ਤਸਵੀਰਾਂ 'ਚ ਨਜ਼ਰ ਆ ਰਿਹਾ ਇਹ ਨੌਜਵਾਨ ਜ਼ਿਲ੍ਹਾ ਸੰਗਰੂਰ ਦਾ baljindersingh ਹੈ, ਜਿਸ ਨੇ ਹੱਥੀਂ ਕੰਮ ਕਰਨ ਨੂੰ ਤਰਜੀਹ ਦਿੰਦੇ ਹੋਏ ਆਪਣੇ ਅਧਿਆਪਕ ਬਣਨ ਦੇ ਸੁਪਨੇ ਨੂੰ ਪਿੱਛੇ ਕਰ ਦਿੱਤਾ। ਹਾਲਾਤ ਅਜਿਹੇ ਬਣੇ ਕਿ ਉਸਨੇ ਆਪਣੀ ਜ਼ਿੰਦਗੀ ਨੂੰ ਵਧੀਆ ਬਣਾਉਣ ਲਈ ਕਈ ਕੰਮ ਕੀਤੇ, ਪਰ ਰਾਸ ਨਾ ਆਏ। ਆਖਰ ਗੰਨੇ ਦਾ ਜੂਸ ਬਣਾਉਣ ਦਾ ਕੰਮ ਸ਼ੁਰੂ ਕੀਤਾ ਤਾਂ ਰੱਬ ਨੇ ਵੀ ਚਾਰ ਚੰਨ ਲਾ ਦਿੱਤੇ। ਨੌਜਵਾਨ ਤੋਂ ਸੁਣਦੇ ਹਾਂ ਉਸ ਦੇ ਸੰਘਰਸ਼ ਦੀ ਕਹਾਣੀ।
ਵੀਰੇ ਐਕਚੁਅਲੀ ਨਾ ਮੈਂ ਪੜ੍ਹਾਈ ਕਰ ਰਿਹਾ ਸੀਗਾ, BA ਦੀ ਫਸਟ ਈਅਰ 'ਚ ਮੈਂ ਐਡਮਿਸ਼ਨ ਦਿੱਤੀ। ਥੋੜ੍ਹੇ ਘਰਦਿਆਂ ਤੰਗੀਆਂ 'ਤੇ ਗਿਆ, ਮੈਂ ਫਿਰ ਵੀ ਜੋਬ 'ਤੇ ਜਾਂਦਾ ਸੀਗਾ ਅਤੇ ਆਪਣਾ ਦੁੱਧ ਵਾਲੀ ਗੱਡੀ ਚਲਾਉਂਦਾ ਸੀ ਵੀਰੇ। ਉਹ ਵੀ ਚਲਾਉਂਦੇ ਚਲਾਉਂਦੇ ਮੈਂ ਫਸਟ ਈਅਰ ਕੰਪਲੀਟ ਕਰ ਲਈ, ਪਰ ਘਰ ਦੇ ਤੰਗੀਆਂ ਕੁਛ ਤਾਂ ਇਸ ਤਰ੍ਹਾਂ ਕਦਰ ਵੱਧ ਗਈਆਂ ਅਤੇ ਮੈਨੂੰ ਫਸਟ ਈਅਰ ਕੰਪਲੀਟ ਕਰਕੇ ਉਸ ਤੋਂ ਬਾਅਦ ਵੀਰੇ ਮੈਨੂੰ ਪੜ੍ਹਾਈ ਛੱਡਣੀ ਪੈ ਗਈ, ਜਿਸ ਕਰਕੇ ਮੇਰਾ ਟੀਚਰ ਦਾ ਸੁਪਨਾ ਸੀ ਜਿਹੜਾ ਉਹ ਅਧੂਰਾ ਰਹਿ ਗਿਆ ਵੀਰੇ। ਹਾਂ ਵੀਰੇ, ਸ਼ੌਂਕ ਤਾਂ ਇਸ ਤਰ੍ਹਾਂ ਹੈਗਾ ਵੀ ਜਿਹੜੇ ਕਸਟਮਰ ਭੈਣ ਭਾਈ ਨੇ ਨਾ, ਉਹਨਾਂ ਨੇ ਉਤਸ਼ਾਹ ਦਿੱਤਾ। ਬੰਦਾ ਕੁਛ ਨਹੀਂ ਹੁੰਦਾ ਜੇ ਉਹਦੇ ਅੰਦਰ ਕੰਮ ਕਰਨ ਦਾ ਜਜ਼ਬਾ ਹੋਵੇ ਵੀਰੇ। ਜਜ਼ਬਾ ਹੈਗਾ ਸੀ, ਪਰ ਅੰਦਰੋਂ ਐਂ ਨਹੀਂ ਉੱਠ ਸਕਦਾ ਸੀ ਵੀ ਆਪਾਂ ਕੰਮ ਦਾ ਕਿਸੇ ਹੋਰ ਕਰਨਾ ਸੀਗਾ ਵੀ ਕਿਹੜੀ ਲਾਈਨ 'ਚ ਪੈ ਗਏ। ਪਰ ਜਦੋਂ ਇੱਥੇ ਆਉਣ ਇੰਨਾ ਪਿਆਰ ਮਿਲਦਾ ਵੀਰੇ ਵੀ ਮੇਰੇ ਸਾਰੇ ਦੁੱਖ ਤਕਲੀਫਾਂ ਵੀ ਭੁੱਲ ਗਏ। ਮੇਰੇ ਕਸਟਮਰ ਭੈਣ ਭਾਈਆਂ ਨੇ ਮੈਨੂੰ ਉਤਸ਼ਾਹ ਦਿੱਤਾ। ਮੇਰੀ ਵਾਈਫ ਵੀ ਆਉਂਦੀ ਹੈ ਸਵੇਰੇ ਮੇਰੇ ਨਾਲ, ਉਹ 2-3 ਘੰਟੇ ਹੈਲਪ ਕਰਾਉਂਦੇ ਨੇ ਵੀਰੇ। ਸਾਨੂੰ ਦੋਵਾਂ ਨੂੰ ਇੰਨੀ ਵੀ ਪ੍ਰਮੋਟ ਕਰ ਰਹੇ ਨੇ। ਹਾਂ ਵੀਰੇ, ਟੀਚਰ ਆਉਂਦੇ ਨੇ, ਪ੍ਰੋਫੈਸਰ ਆਉਂਦੇ ਨੇ, ਵੀ ਹੱਲਾਸ਼ੇਰੀ ਦੇ ਕੇ ਥਾਪੀ ਦੇ ਕੇ ਜਾਂਦੇ ਨੇ ਵੀਰੇ ਬਕਾਇਦਾ ਵੀ ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ, ਆਪਦਾ ਬਿਜ਼ਨਸ ਹੈਗਾ ਵੀ ਤੇ ਬਾਹਰ ਜਾਣ ਨਾਲੋਂ ਵੀਰੇ ਇਹ ਸਭ ਤੋਂ ਬੈਸਟ ਕੰਮ ਆ, ਆਪਾਂ ਆਪਦੀ ਮਿੱਟੀ 'ਤੇ ਰਹਿ ਕੇ ਆਪਦਾ ਕੰਮ ਕਰ ਰਹੇ ਹਾਂ। ਨਹੀਂ ਵੀਰੇ, ਹੁਣ ਨਹੀਂ ਬਣ ਸਕਦੇ। ਇੱਕ ਤਾਂ ਹੁਣ ਵੀਰੇ ਬਹੁਤ ਲੇਟ ਹੋ ਗਿਆ ਕੰਮ ਨਾ, ਤੇ ਹੁਣ ਕਬੀਲਦਾਰੀਆਂ ਬਹੁਤ ਗਲ ਪਈਆਂ ਹੋਈਆਂ ਨੇਗੀਆਂ। ਮਾਂ ਬਾਪ ਥੋੜ੍ਹੇ ਹੁਣ ਬਜ਼ੁਰਗ ਹੋ ਰਹੇ ਨੇ, ਫਾਦਰ ਸਾਹਿਬ ਢਿੱਲੇ ਰਹਿੰਦੇ ਨੇ ਵੀਰੇ। ਪੜ੍ਹਾਈ ਦਾ ਹੁਣ ਬਹੁਤ ਪਿੱਛੇ ਰਹਿ ਗਈ, ਪਰ ਪੜ੍ਹਾਈ ਦਾ ਮਤਲਬ ਇਹ ਨਹੀਂ ਹੈਗਾ ਵੀ ਆਪਾਂ ਨੇ ਪੜ੍ਹ ਕੇ ਕਿਸੇ ਨੂੰ ਗਿਆਨ ਦੇਣਾ ਗਾ। ਗਿਆਨ ਇਸ ਤਰ੍ਹਾਂ ਆਪਾਂ ਆਪਦੇ ਕਿੱਤੇ ਪ੍ਰਤੀ ਵੀ ਦੂਏ ਲੋਕਾਂ ਨੂੰ ਜਾਗਰੂਕ ਕਰ ਸਕਦਾ। ਮੈਂ ਹੁਣ ਆਪਦੇ ਕਸਟਮਰ ਭੈਣ ਭਾਈ ਨੂੰ ਸਾਰਿਆਂ ਨੂੰ ਜੂਸ ਪ੍ਰਤੀ, ਕੋਈ ਖਾਣ ਪੀਣ ਪ੍ਰਤੀ ਮੈਂ ਇਹੀ ਗੱਲ ਕਹਿਣਾ ਵੀ ਵੀਰੇ ਜਿੱਥੇ ਜਾਣਾ ਨਾ ਤੁਸੀਂ ਨੇ, ਜਿੱਥੇ ਖਾਣਾ ਪੀਣਾ ਕਾਹਲੀ ਨਾ ਕਰੋ, ਉੱਥੇ ਸਫਾਈ ਤੇ ਹਾਈਜੀਨਿਕ ਤੌਰ 'ਤੇ ਵੀ ਸਾਫ਼ ਸੁਥਰਾ ਖਾਣਾ ਮਿਲ ਰਿਹਾ ਤੁਹਾਨੂੰ, ਕੋਈ ਅੰਧਕੋਰ 'ਚ ਤਾਂ ਨਹੀਂ ਤੁਸੀਂ ਖਾ ਰਹੇ। ਤੁਸੀਂ ਪੈਸਾ ਲਾ ਰਹੇ ਹੋ, ਪੈਸਾ ਬਹੁਤ ਔਖਾ ਬਣਦਾ ਵੀਰੇ। ਸਾਨੂੰ ਥੋੜ੍ਹੀ ਜਿਹੀ ਗਿਆਨ ਦੀ ਉਹ ਉਰੇ ਕਰਨ ਦੀ ਸੰਗ ਮੰਨਦੇ ਨਾ ਹਰੇਕ ਨੌਜਵਾਨ, ਕੁੜੀ ਜਾਂ ਮੁੰਡਾ, ਹਰੇਕ ਉਰੇ ਕੰਮ ਕਰਨ ਦੀ ਨਾ ਸੰਗ ਮੰਨਦਾ ਗਾ। ਉਰੇ ਹੁਣ ਅਸੀਂ ਵੀ ਸੜਕ 'ਤੇ ਹੀ ਖੜ੍ਹੇ ਹਾਂ ਵੀਰੇ, ਸਾਨੂੰ ਵੀ ਪਹਿਲਾਂ ਸੰਗ ਆਉਂਦੀ ਸੀ, ਪਰ ਜਦੋਂ ਚਾਰ ਪੈਸੇ ਬਣਦੇ ਨੇ, ਭੈਣ ਭਾਈ ਦਾ ਹੁਲਾਰਾ ਮਿਲਦਾ ਗਾ, ਉਹ ਕਹਿੰਦੇ ਨੇ ਵੀ ਉੱਥੇ ਨਾਲ ਉਰੇ ਠੀਕ ਆ ਵੀਰੇ। 25-30 ਲੱਖ ਰੁਪਇਆ ਉੱਥੇ ਲਾ ਕੇ ਜਾਂਦੇ ਨੇ, ਉਰੇ 2-3 ਲੱਖ ਰੁਪਇਆ ਜਾਂ ਜਿੰਨੇ ਵੀ ਆਪਾਂ ਉਰੇ ਵੀ ਬਿਜ਼ਨਸ ਕਰ ਸਕਦੇ ਹਾਂ। ਬਹੁਤ ਬਿਜ਼ਨਸ ਨੇ ਵੀਰੇ ਖੇਤੀਬਾੜੀ ਪ੍ਰਤੀ, ਕੋਈ ਡੰਗਰ ਪਸ਼ੂ ਦਾ ਵੀ, ਜਿਸ ਪ੍ਰਤੀ ਵੀ ਤੁਹਾਡਾ ਚਾਹਣਾ ਨਾ ਆਪਦੇ ਮਾਂ ਬਾਪ ਨੂੰ ਦੱਸੋ ਪਹਿਲਾਂ ਤਾਂ ਵੀਰੇ, ਉਸ ਪ੍ਰਤੀ ਗਿਆਨ ਲੈ ਕੇ ਪੂਰੀ ਤਰ੍ਹਾਂ ਵੀ ਆਪਾਂ ਕੰਮ ਕਰੀਏ ਤਾਂ ਆਪਾਂ ਅੱਗੇ ਵਧ ਸਕਦੇ ਹਾਂ।
ਜੂਸ ਦੀ ਕੁਆਲਿਟੀ ਬਾਰੇ baljindersingh ਨੇ ਦਿੱਤੀ ਇਹ ਜਾਣਕਾਰੀ ਕਿ ਕਿਵੇਂ ਜੂਸ ਬਣਾਉਣ ਵਾਲੇ ਗ੍ਰਾਹਕਾਂ ਨੂੰ ਬਣਾਉਂਦੇ ਹਨ ਬੇਵਕੂਫ।
ਉਹ ਵੀਰੇ ਪਾਣੀ ਤਾਂ ਐਂ ਹੁੰਦਾ ਵੀ ਉਹਦੇ ਵਿੱਚ ਬਰਫ਼ ਪਾਈ ਹੁੰਦੀ ਹੈਗੀ, ਪਹਿਲਾਂ ਹੀ ਬਰਫ਼ ਪਾਈ ਹੁੰਦੀ ਆ, ਬਰਫ਼ ਜਦੋਂ ਬਾਹਰ ਆ ਜਾਂਦੀ ਆ ਨਾ, ਉਹ ਮੈਲਟ ਹੋ ਕੇ ਪਾਣੀ ਬਣਨ ਲੱਗ ਜਾਂਦਾ ਵੀਰੇ। ਜ਼ਿਆਦਾਤਰ ਵਿੱਚ ਜੂਸ ਵਾਲੇ ਇਹੀ ਕੰਮ ਕਰਦੇ ਨੇ ਵੀ ਜਿਹੜਾ ਪਾਣੀ ਮੈਲਟ ਹੋ ਗਿਆ ਉਹਦੇ ਵਿੱਚ ਜੂਸ ਆਪਣਾ ਗੰਨੇ ਨੂੰ ਵਿੱਚ ਜੂਸ ਮਿਲਾ ਦਿੰਦੇ ਨੇ ਵੀਰੇ।
ਉਹ ਇੱਕ ਗਲਾਸ ਦੇ ਕਿੰਨੇ ਗਲਾਸ ਬਣ ਜਾਂਦੇ ਨੇ?
ਉਹਦਾ ਜੇ ਕੋਈ ਆ ਕੇ ਵੀਰੇ ਸਾਨੂੰ 2 ਦੇ ਦਿਓ, ਐ ਨਹੀਂ ਪਤਾ 6 ਬਣ ਜਾਣ, 5 ਬਣ ਜਾਣ, ਉਹ ਬਰਫ਼ ਦੀ ਜਾਂ ਪਾਣੀ ਦੀ ਕੁਆਂਟੀਟੀ ਤੇ ਨਿਰਭਰ ਕਰਦਾ ਵੀ ਕਿੰਨਾ ਕੁ ਪਾਣੀ ਵਿੱਚ ਮਿਕਸ ਕੀਤਾ।
ਫਿਰ ਜਿਨ੍ਹਾਂ ਨੇ ਜੂਸ ਪੀਣਾ ਹੁੰਦਾ ਆਪਣੇ ਲੀਵਰ ਦੀ ਸਿਹਤ ਨੂੰ ਸੁਧਾਰਨ ਵਾਸਤੇ, ਉਹਨਾਂ ਨੂੰ ਤਾਂ ਫਾਇਦਾ ਮਿਲਣਾ ਨਹੀਂ।
ਉਹਦਾ ਵੀਰੇ ਐਂ ਲਾ ਲਓ ਵੀ ਉਹ 'ਚ ਉਹ 20 ਰੁਪਏ ਜਿਹੜੇ ਆਪਾਂ ਦੇ ਰਹੇ ਹਾਂ, 10 20 ਰੁਪਏ ਜਾਂ 30 ਰੁਪਏ ਜਿੰਨੇ ਵੀ ਦੇ ਰਹੇ ਹਾਂ ਵੀਰੇ, ਉਹ ਸਿਰਫ ਆਪਾਂ ਐਂ ਲਾ ਲਓ ਵੀ ਇੱਕ ਪਾਣੀ ਦੀ ਦੇ ਰਹੇ ਹਾਂ ਵੀਰੇ। ਕੋਈ ਉਹ 'ਚ ਆਪਾਂ ਨੂੰ ਜੂਸ ਦਾ ਟੇਸਟ ਨਹੀਂ ਮਿਲਣਾ ਹੈਗਾ, ਸਿਰਫ ਪਾਣੀ ਠੰਡਾ, ਉਹਦਾ ਆਪਾਂ ਘਰੇ ਵੀ ਪੀ ਸਕਦੇ ਹਾਂ।